ਫਗਵਾੜਾ ਜਲੰਧਰ ਜੀ.ਟੀ.ਰੋਡ ਪਿੰਡ ਖਜੂਰਲਾ ਨੇੜੇ ਟਰੱਕ ਤੇ ਇਨੋਵਾ ਦੀ ਜ਼ਬਰਦਸਤ ਟੱਕਰ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ ਤੇ ਤਿੰਨ ਵਿਅਕਤੀ ਗੰਭੀਰ ਜ਼ਖਮੀ ਹੋ ਗਏ ਨੇ। ਸੂਚਨਾ ਮਿਲਦੇ ਹੀ ਹਾਈਵੇ ਪੈਟਰੋਲਿੰਗ ਪੁਲਿਸ ਨੇ ਰਾਹਗੀਰਾਂ ਦੀ ਮਦਦ ਦੇ ਨਾਲ ਮ੍ਰਿਤਕਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਤੇ ਮ੍ਰਿਤਕਾਂ ਤੇ ਜ਼ਖਮੀਆਂ ਦੀ ਪਛਾਣ ਅਜੇ ਨਹੀਂ ਹੋ ਸਕੀ ਹੈ। ਜਾਣਕਾਰੀ ਮੁਤਾਬਕ ਇਨੋਵਾ ਗੱਡੀ ਫਗਵਾੜਾ ਤੋਂ ਜਲੰਧਰ ਜਾ ਰਹੀ ਸੀ ਕਿ ਪਿੰਡ ਖਜੂਰਲਾ ਨੇੜੇ ਇਨੋਵਾ ਗੱਡੀ ਪਿੱਛੇ ਤੋਂ ਆ ਰਹੇ ਲੋਹੇ ਦੇ ਨਾਲ ਭਰੇ ਹੋਏ ਟਰੱਕ ਦੇ ਨਾਲ ਟਕਰਾ ਗਈ ਹੈ, ਜਿਸ ਕਾਰਨ ਕਿ ਇਹ ਭਿਆਨਕ ਹਾਦਸਾ ਵਾਪਰਿਆ। ਮੌਕੇ ਤੇ ਲੋਕਾਂ ਦਾ ਕਹਿਣਾ ਹੈ ਕਿ ਟਰੱਕ ਓਵਰਲੋਡ ਹੋਣ ਕਾਰਨ ਟਰੱਕ ਦੇ ਵਿੱਚੋਂ ਲੋਹੇ ਦਾ ਕਾਫੀ ਸਮਾਨ ਬਾਹਰ ਨਿਕਲ ਗਿਆ, ਜਿਸ ਕਾਰਨ ਹਾਦਸਾ ਵਾਪਰਿਆ ਹੈ। ਹਾਦਸੇ ਤੋਂ ਬਾਅਦ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਟਰੱਕ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪੁੱਜੇ, ਕੀ ਮਾਮਲਾ ਸਰ?
ਸਾਨੂੰ ਤਾਂ ਹੈਲਪਲਾਈਨ ਤੋਂ ਫੋਨ ਆਇਆ ਜੀ।
ਕਿੰਨੇ ਵਜੇ ਫੋਨ ਆਇਆ ਸੀ?
ਕਪੂਰਥਲਿਓਂ। ਤੇ ਕੁਛ ਫੋਨ ਤੋਂ ਤੁਹਾਨੂੰ ਟਾਈਮ ਦੱਸ ਦਿੰਦਾ ਕਿੰਨੇ ਵਜੇ ਦਾ। 7:17 ਤੇ ਆਇਆ ਜੀ।
ਤੁਸੀਂ ਕਿੰਨੇ ਵਜੇ ਪਹੁੰਚੇ ਇੱਥੇ?
ਅਸੀਂ ਨਾਲ ਹੀ 10 ਮਿੰਟ 'ਚ ਪਹੁੰਚ ਗਏ।
ਜਦੋਂ ਤੁਸੀਂ ਸਰ ਆਏ, ਕੀ ਦੇਖਿਆ, ਕੀ ਮਾਹੌਲ ਸੀਗਾ ਇੱਥੇ?
ਇਹ ਮਾਹੌਲ ਜਿਹੜੇ ਹੈਗੇ ਕਿ ਉਹ ਸਾਡੇ ਆਉਣ ਤੋਂ ਪਹਿਲਾਂ ਤਿੰਨ ਜਿਹੜੇ ਦੱਸਦੇ ਕਿ ਇੱਕ ਲੇਡੀ, ਦੋ ਬੰਦੇ ਜਿਹੜੇ ਨਾ ਜੌਹਲ ਹਸਪਤਾਲ ਘੱਲ ਦਿੱਤੇ ਸੀ ਤੇ ਜਿਹੜੇ ਦੋ ਬੰਦੇ ਵਿੱਚ ਫਸੇ ਪਏ ਸੀਗੇ।
ਜੀ।
ਇਹ ਗੱਡੀ ਨੋਵਾ ਜਿਹੜੀ ਸੀਗੀ ਟਰੱਕ ਦੇ ਵਿੱਚ ਲੱਗੀ ਆ ਤੇ ਉਹ ਗੱਡੀ ਬਿਲਕੁਲ ਡੈਮੇਜ ਸੀਗੀ, ਉਹਨੂੰ ਵਿੱਚ ਫਸੇ ਪਏ ਸੀਗੇ, ਅਸੀਂ ਨਾਲ ਹੋ ਕੇ ਇੱਕ ਕਢਵਾਏ ਆਣ ਕੇ।
ਜੀ। ਸੋ ਕੀ ਲੱਗਦਾ ਕਿ ਅੱਗੇ ਹਾਦਸਾ ਬੜਾ ਜ਼ਬਰਦਸਤ ਹੈ ਔਰ ਕੀ ਕਾਰਨ ਹੋ ਸਕਦੇ?
ਕਾਰਨ ਇਹ ਤਾਂ ਹੁਣ ਡਰਾਈਵਰ ਦੀ ਦੇਖੋ ਝੋਕ ਲੱਗਣ ਕਰਕੇ ਚਾਹੇ ਹੋ ਸਕਦਾ ਜੀ, ਚਾਹੇ ਕੋਈ।
ਤੇ ਟਰੱਕ ਵਾਲਾ ਫਰਾਰ ਹੋ ਗਿਆ ਜਾਂ ਇੱਥੇ?
ਟਰੱਕ ਵਾਲਾ ਫਰਾਰ ਆ ਜੀ।
ਕੀ ਸੀਗਾ ਟਰੱਕ ਦੇ ਵਿੱਚ, ਕਿੱਥੋਂ?
ਟਰੱਕ ਦੇ ਵਿੱਚ ਸਰੀਆ ਲੱਦਿਆ ਜੀ, ਉਹ ਦੂਜਾ ਪੱਤੀਆਂ ਜੀਆਂ।
ਕਿਹੜੀ ਜਗ੍ਹਾ ਸਰ ਇਹ?
ਇਹ ਹੈਗੀ ਆ ਰੋਇਲ ਕਿੰਗ ਦੇ ਸਾਹਮਣੇ ਆ ਜੀ, ਫਗਵਾੜੇ ਤੋਂ ਜਲੰਧਰ ਰੋਡ ਤੇ।
ਜੀ.ਟੀ. ਰੋਡ ਚਹੇੜੂ ਤੇ।
ਹਾਂ, ਹਵੇਲੀ ਲਾਗੇ ਹੋਇਆ ਕੱਲ੍ਹ।
ਹਵੇਲੀ ਦੇ ਲਾਗੇ ਹੀ ਆ ਜੀ।
ਸੋ ਹਾਈਵੇ ਤੇ ਕਿੰਨੇ ਅੱਜ ਜਿਹੜੇ ਮੁਲਾਜ਼ਮ ਤਾਇਨਾਤ ਆ?
ਹਾਈਵੇ ਤੇ ਤੈਨਾਤ ਮੈਂ ਨਾਲ ਤਿੰਨ ਜਣੇ ਆ ਅਸੀਂ।
ਬਹੁਤ ਜ਼ਬਰਦਸਤ ਜਗ੍ਹਾ ਮੈਂ
ਗਲਤੀ ਗੱਲ ਹੈ ਭਾਜੀ, ਕਦੋਂ ਹੋਏ ਜੀ?
ਤੇ ਲੰਘ ਰਹੇ ਸੀ?
ਮੈਂ ਹਾਈਵੇ ਤੋਂ ਲੰਘਦਾ ਪਿਆ ਸੀ ਭਾਜੀ।
ਅੱਛਾ ਜੀ।
ਇਹ ਜਿਹੜੀਆਂ ਪੱਤੀਆਂ ਜਿਹੜੀਆਂ ਟਰਾਂਸਪੋਰਟ ਟਰੱਕ ਦੀਆਂ ਨਾ, ਜਿੰਨੀਆਂ ਵੀ ਬਾਹਰ ਨਿਕਲੇ, ਜਿਹੜਾ ਵੀ ਮਾਲ ਪਾਏ ਘੱਲਦਾ, ਇਹ ਗੱਡੀਆਂ ਨਾਲ ਘੱਲਿਆ ਜਾਵਣਾ, ਇਹ ਸਾਰੀਆਂ ਬੌਂਡ ਕੀਤੀਆਂ ਜਾਣ।
ਦਾ ਆਉਂਦਾ ਜੀ ਇਹਨਾਂ ਦਾ।
ਇਹ ਮਾਲ ਸਾਰਾ ਟਰਾਲੇ ਉੱਤੇ ਪਾ ਕੇ ਆਵੇ।
ਜੀ।
ਕੋਈ ਨਾਂ ਨੂੰ ਹੈ ਨਹੀਂ ਪਿਆ ਭੈਣ।
ਜਿਹੜਾ ਬਾਹਰੋਂ ਕੰਟੇਨਰ ਆਉਂਦਾ ਨਾ, ਉੱਤੇ ਮਾਲ ਮੈਂ ਕਹਿੰਦਾ
ਹੈਂ?
ਸੋ
ਜਿਹੜਾ ਭਾਜੀ ਬਾਹਰੋਂ ਕੰਟੇਨਰ ਦਾ ਮਾਲ ਆਉਂਦਾ ਨਾ ਜੀ, ਉੱਤੇ ਜਿੰਨਾ ਮਰਜ਼ੀ ਪਾਣਾ, ਟਰੱਕਾਂ ਉੱਤੇ ਮਾਲ ਡਾਲਾ ਖੋਲ ਕੇ ਆਵੇ, ਪੁਲਿਸ ਟੈਟ ਹੋ ਜਾਵੇ, ਇਹਨਾਂ ਦੀ ਮੰਜੀ ਕਰ ਦੇਵੇ ਟਰਾਂਸਪੋਰਟ ਦੀ।
ਜੀ।
ਟਰਾਂਸਪੋਰਟ ਦੀ ਮੰਡੀ ਕਰ ਦੇਵੇ, ਪੁਲਿਸ ਟੈਟ ਨਹੀਂ ਹੁੰਦੀ।
ਸਰ, ਪੁਲਿਸ ਕਾਫੀ ਸਤਰਕ ਆ, ਕਾਫੀ ਕਰਦੀ ਹੈ, ਲੇਕਿਨ ਇਹ ਤਾਂ ਜਿਹੜੇ ਸੰਬੰਧਿਤ ਪ੍ਰਸ਼ਾਸਨਿਕ ਅਧਿਕਾਰੀ, ਉਹਨਾਂ ਦਾ ਫਰਜ਼ ਬਣਦਾ ਜਿੱਥੋਂ ਗੱਡੀਆਂ ਪਾਸ ਹੁੰਦੀਆਂ, ਜਿੱਥੋਂ
ਉਹ ਨਹੀਂ, ਪੁਲਿਸ ਮਹਿਕਮਾ ਟੈਟ ਹੋ ਜਾਵੇ ਨਾ ਭਾਜੀ। ਭਾਜੀ ਜਿਹੜਾ ਜਿੱਥੇ ਮਰਜੀ ਜਿੱਥੋਂ ਮਰਜੀ ਮਾਲ ਨਿਕਲਦਾ ਨਾ ਜੀ, ਉਹਨੂੰ ਚਾਹੀਦਾ ਮਾਲ ਨਹੀਂ ਹੋਣਾ ਚਾਹੀਦਾ ਇੱਦਾਂ ਖੁੱਲਾ ਮਾਲ ਕਦੀ ਨਹੀਂ ਹੋਣਾ ਚਾਹੀਦਾ, ਬੰਦ ਆਵੇ।
ਸਰ ਇਦਾਂ ਦਾ ਸਭ ਤੋਂ ਵੱਡਾ ਦੋਸ਼ੀ ਤਾਂ ਉਹ ਜਿੱਥੋਂ ਮਾਲ ਇਹ ਬਣ ਕੇ ਆਉਂਦਾ, ਜਿੱਥੋਂ ਇਹ ਗੱਡੀ ਤਿਆਰ ਹੁੰਦੀ, ਲੋਡ ਹੁੰਦੀ ਆ।
ਭਾਜੀ ਜਿੱਥੋਂ ਜਿੱਥੋਂ ਮਾਲ ਲੋਡ ਹੋਏ ਨਾ, ਉਹ ਬੰਦੇ ਦੀ ਬਹੁਤ ਵੱਡੀ ਗਲਤੀ ਆ।
ਸਭ ਤੋਂ ਵੱਡੀ ਗਲਤੀ ਉਹਦੀ, ਇਸ ਗੱਲ ਮੰਨਦੇ ਆ?
ਮੰਨਦਾ ਭਾਜੀ 100% ਮੈਂ ਰਿਟਨ ਚ ਲਿਖ ਕੇ ਦੇਣ ਤੇ ਆਇਆ।
ਹੁਣ ਪੁਲਿਸ ਵਾਲੇ ਉਸ ਟਾਈਮ ਮੌਕੇ ਤੇ ਤਾਂ ਹੁੰਦੇ ਨਹੀਂ ਜਦੋਂ ਗੱਡੀ ਲੋਡ ਹੁੰਦੀ ਆ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਭਾਜੀ, ਪਰ ਆਹ ਕੰਮ ਗਲਤ ਆ। ਸਵੇਰੇ ਸਵੇਰੇ ਬੰਦੇ 100 ਬੰਦੇ ਕੰਮਾਂ ਕਾਰਾਂ ਤੇ ਆ ਰਹੇ ਆ ਜੀ, ਮਨ ਕਿੰਨਾ ਪਰੇਸ਼ਾਨ, ਕਿਸੇ ਦਾ ਪਰਿਵਾਰ ਉੱਜੜ ਗਿਆ ਘਰ ਦਾ ਘਰ।
ਜੀ।
ਸਰ
ਇਹ ਦੱਸੋ, 5-4 ਹਜ਼ਾਰ ਰੁਪਈਆ ਭਾੜਾ ਵੱਧ ਲੈ ਕੇ ਕੀ ਸਾਡੀ ਸਾਰੀ ਜ਼ਿੰਦਗੀ ਨਿਕਲ ਜਾਣੀ ਆ?
ਸਰ ਤੁਸੀਂ
2 ਮਹੀਨੇ ਦੀ ਰੋਟੀ ਨਿਕਲ ਸਾਡੀ ਤੁਰਨੀ।
ਤੁਸੀਂ ਜ਼ਿੰਮੇਵਾਰ ਨਾਗਰਿਕ ਹੋ, ਕੀ ਲੱਗਦਾ ਹੈ ਕਿ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਕਦਮ ਚੁੱਕਣੇ ਚਾਹੀਦੇ ਕਿ ਬਾਰ-ਬਾਰ ਹਾਈਵੇ ਤੇ ਹੀ ਇੱਦਾਂ ਦੇ ਹਾਦਸੇ?
ਇਹ ਭਾਜੀ ਹਾਈਵੇ ਤੀਜਾ ਐਕਸੀਡੈਂਟ ਹੋ ਗਿਆ ਜੀ। ਪਰਸੋਂ ਐਲਪੀ ਵਾਲੇ ਪੁਲ ਤੇ ਦੇਖਿਆ, ਇੱਕ ਜਨਾਨੀ ਡੈਥ ਹੋਈ ਐਕਟਿਵਾ ਟਰੱਕ ਨਾਲ। ਆਹ ਨੋਵਾ ਵਾਲਾ ਦੇਖ ਲਿਆ ਜੀ। ਇਹ ਦੇਖ ਕੇ ਲੱਤਾਂ ਸਾਡੀਆਂ ਉੱਤੇ ਕੰਬਣ ਲੱਗ ਪੈਂਦੀਆਂ। ਅਸੀਂ ਕੀ ਨਿਆਣੇ ਰੋਟੀ ਕਮਾ ਕੇ ਖਾਣੀ ਰੋਡ ਤੇ ਚੱਲ ਕੇ?
ਬਿਲਕੁਲ ਸਰ, ਤੁਹਾਨੂੰ ਉਹ ਗੱਲ ਜ਼ਿਕਰਯੋਗ ਹੈ ਕਿ ਤੁਹਾਨੂੰ ਇੰਨਾ ਦੁੱਖ ਦੇਖ ਕੇ ਹੋਇਆ, ਸੁਣ ਕੇ ਹੋਇਆ, ਔਰ ਜਿਨ੍ਹਾਂ ਦੇ ਬੰਦੇ ਚੱਲ ਗਏ ਉਹਨਾਂ ਨੂੰ ਕਿੰਨਾ ਦੁੱਖ ਹੋਇਆ ਹੋਊਗਾ।
ਮੈਂ ਦੇਖਿਆ ਨਹੀਂ ਜਾਂਦਾ ਬਰਦਾਸ਼ਤ। ਉਹੀ ਤਾਂ ਗੱਲ ਹੀ ਆ ਭਾਜੀ, ਇਹ ਸੋਚਦੀ ਨਹੀਂ ਵੀ ਪਬਲਿਕ। ਲੋਕਾਂ ਦੇ ਘਰਾਂ ਦੇ ਘਰ ਉੱਜੜ ਗਏ ਇਹ ਡਾਲਿਆਂ ਦੇ ਚੱਕਰ 'ਚ। ਇਹ ਲੋਡ ਇਦਾਂ ਹੋਣਾ ਨਹੀਂ ਚਾਹੀਦਾ। ਵੈਗਨ ਜਿੱਥੇ ਲੋਡ ਹੁੰਦਾ ਨਾ, ਉਸ ਬੰਦੇ ਨੇ ਛਿੱਤਰ ਫੇਰਿਆ ਜਾਵੇ ਰੂਹ ਨਾਲ।
ਬਿਲਕੁਲ ਜੀ।
ਓਕੇ ਭਾਈ, ਸਤਿ ਸ਼੍ਰੀ ਅਕਾਲ।